ਕੋਈ ਨਹੀਂ ਜਲ ਜਾਈ ਲਾ ਦੇਵਾ ਮਰ ਜਾਵਾ ਨਾਲ ਮਰ ਜਾਵਾ ਮੈਨੂੰ ਨੈਰੀ ਨਾ ਮੇਰਾ ਵੀਰਾ ਮੇਰਾ ਵੀਰਾ ਕੋਈ ਨਾ ਕਿ ਨਾਮ ਇੱਥੇ ਆਪਣਾ ਬੇਰਨਾਗੋ ਰਖਣਾ ਪਾਜੀ ਪਾਜੀ ਕੁਛ ਵੀ ਨਹੀਂ ਹੋਈ ਘਰੋਂ ਆਟੋ ਰਿਕਸ਼ਾ ਮੈਂ ਚਲਾਉਂਦਾ ਘਰੋਂ ਡਿਆ ਹਾਂ ਡੈਡੀ ਕਹਿੰਦੇ ਮੈਂ ਠੀਕ ਨਹੀਂ ਆ ਕ ਦਵਾਈ ਲਿਆ ਦਿਓ ਬਸ ਇੱਥੇ ਖਲੋਤੇ ਗੱਡੀ ਲਾ ਕੇ ਕੁੜੀ ਤੇ ਮੁੰਡਾ ਹੀ ਵਿੱਚ ਬਸ ਮੈਂ ਸਾਈਡ ਤੋਂ ਆਟੋ ਕੱਢ ਲਗਾ ਉਹਨੇ ਗੱਡੀ ਪਛਾਣ ਕਰ ਦਿੱਤੀ ਆ ਮੈਂ ਕਿਹਾ ਯਾਰ ਉਸਤਾਦ ਵੀ ਇਹ ਤੁਹਾਡੋਂ ਭੰਦੇ ਲਗਾ ਮੇਰਾ ਨਾਲ ਹੀ ਪਿੱਛੇ ਦੇ ਵੇਖ ਬਸ ਇੰਨੇ ਨੂੰ ਬੈਸਣ ਲੱਗ ਪਈ ਕੁੜੀ ਤੇ ਮੁੰਡਾ ਮੇਰੇ ਨਾਲ ਮੈਂ ਥੱਲੇ ਉਤਰ ਕੇ ਮੈਂ ਤੈਨੂੰ ਬੈਸਣ ਦੀ ਨਹੀਂ ਮੇਰੇ ਨਾਲ ਲੋਡ ਮੈਂ ਗੱਡੀ ਦਾ ਨੰਬਰ ਮੈਂ ਕਿਹਾ ਚਲ ਤੂੰ ਗੱਡੀ ਕੋ ਥੱਲੇ ਉਤਰ ਕੇ ਵੇਖੀ ਗੱਡੀ ਤੇ ਬਸ ਮੇਰੇ ਤੇ ਗੱਡੀ ਚੜ ਲੈਣ ਲੱਗਾ ਅੰਕਲ ਜੀ ਉਹ ਉਹ ਮੁੜ ਕੇ ਮੈਂ ਡੈਡੀ ਨੂੰ ਫੋਨ ਕੀਤਾ ਮੈਂ ਜਨਾਨੀ ਮੇਰੇ ਦਿਵਾਲੇ ਹੋ ਜਾਂਦੀ ਜਨਾਨੀ ਅੱਗੋਂ ਆ ਹੋ ਜਾਂਦੀ ਮੁੰਡਾ ਤਾਂ ਹੁੰਦਾ ਹੀ ਨਹੀਂ ਜਨਾਨੀ ਮੇਰੇ ਅੱਗੇ ਹੋ ਹੀ ਜਾਵੇ ਡੈਡੀ ਕਾਂ ਮੈਂ ਡੈਡੀ ਨੂੰ ਫੋਨ ਕੀਤਾ ਪਰ ਜਦ ਇਹ ਡੈਡੀ ਵਾਲੇ ਵੇਖਣ ਡਿਆ ਉਹਨੇ ਪਿੱਛੇ ਬੈਸਬਲ ਮਾਰਨੇ ਸ਼ੁਰੂ ਕਰ ਦਿੱਤੇ ਡੈਡੀ ਦੀ ਦਿਮਾਗੇ ਡਰਨੇ ਹੋ ਗਏ ਕਿ ਬਾਵਾ ਕਿਤੇ ਇੱਕੋ ਮਾਰਿਆ ਉਹਨੇ ਬੈਸਬਲ ਮਾਰਨ ਕਿ ਡੈੜੀ ਡੇਕ ਤੇ ਬਿਲਕੁਲ ਉੱਠੀ ਨਹੀਂ ਇਹ ਲੜਕਾ ਜਿਹੜਾ ਹੋਣਾ ਲੜਕੀ ਆਈ 27 ਸਾਲ ਦੀ ਇਹ ਲੜਕਾ ਕੋਈ 32 33 ਸਾਲ ਤੁਹਾਡੇ ਵੀ ਬੈਸਬਲ ਮਾਰਿਆ ਨਹੀਂ ਨਹੀਂ ਜਾਣ ਜਾਣਦੇ ਨਹੀਂ ਉਹ ਤੁਹਾਡੇ ਵੀ ਬੈਸਬਲ ਮਾਰਿਆ ਮੇਰੇ ਵੀ ਵੈ ਪਹਿਲਾਂ ਬੈਸਬਲ ਮੇਰੇ ਲੱਗੇ ਆ ਹਾਂ ਡੈੜੀ ਗਾਹਾਂ ਹੋ ਕੇ ਬਚਾਉਣ ਲੱਗੇ ਮੈਨੂੰ ਉਹਨਾਂ ਦੇ ਵਾਦੀ ਹਾਂ ਫਿਰ ਉਹਨੇ ਸਿੱਧਾ ਡੈੜੀ ਦੇ ਮਾਰਿਆ ਨੂੰ ਪਤਾ ਲੱਗਾ ਉਹ ਮੁੰਡੇ ਨੇ ਫੋਨ ਕੀਤਾ ਗੁਰਕ ਮਨਾ ਗੋਰਖਾ ਉਹਦਾ ਉਹ ਆਪਣੇ ਘਰ ਚਲਾ ਸੀ ਤੇ ਘਰ ਸਾਹਮਣੇ ਆ ਉਹ ਇੱਥੇ ਗੱਡੀ ਕੋਈ ਲੱਗੀ ਸੀ ਉਹਦਾ ਦੱਸਣਦਾ ਇਹ ਪੂ ਗੱਡੀ 'ਚ ਮੁੰਡਾ ਇੱਕ ਬੈਠਾ ਨੌਜਵਾਨ ਤੇ ਨਾਲ ਲੜਕੀ ਬਿਠੀ ਉਹ ਜਦੋਂ ਉਹਨੂੰ ਕਿਹਾ ਵੀ ਮੈਂ ਆਪਣੇ ਘਰ ਜਾਣਾ ਤੇ ਥੋੜੀ ਗੱਡੀ ਸਾਈਡ ਤੇ ਕਰ ਉਹਨਾਂ ਤੂੰ ਤੂੰ ਮੈਂਵਾ ਕਹਤੀ ਆ ਤੂੰ ਤੂੰ ਮੈਂ ਮੈਂ ਕਰਨ ਦੇ ਦਰਾਂ ਉਹ ਤੇ ਮੁੰਡੇ ਦੇ ਸੱਚ ਪਹਿਲਾਂ ਬੇਸਮਰ ਮਾਰਿਆ ਜਦੋਂ ਬੇਸਮਰ ਉਹਦੇ ਸੱਚ ਮਾਰਿਆ ਉਹਦਾ ਡੈਡੀ ਵੀ ਉਥੋਂ ਮੁੰਡੇ ਨੂੰ ਹਟਾਇਆ ਘਰੋਂ ਜਦੋਂ ਉਹ ਡੈਡੀ ਆਉਤ ਉਹਦੇ ਸੱਚ ਨੂੰ ਬੇਸਮਾਲ ਮਾਰਿਆ ਤੇ ਉਹ ਮੌਕੇ ਦੀ ਮੌਤ ਹੋ ਗਈ ਜਿਹਦੀ ਜਿਹਦੀ ਮੌਤ ਹੋਈ ਆ ਉਹ ਰਾਜਕੁਮਾਰ ਆ ਉਹ ਗਵਰਨਮੈਂਟ ਪੋਲੀਟੈਕਨਕਲ ਜੋ ਸਰਪਲਾਈ ਦਾ ਇਥੇ ਅੰਮ੍ਰਿਤਸਰ ਵਿਖੇ ਉਹ ਕੱਤੇ ਆ ਰਿਹਾ ਸੀ ਉਹ ਤਾਂ ਆਪਣੇ ਆਟੋ ਤੇ ਲਾ ਕੇ ਨੂੰ ਨਹੀਂ ਉਹ ਆਪਣੇ ਘਰ ਇਥੇ ਘਰ ਸੀ ਘਰ ਸੀ ਜਦੋਂ ਉਹ ਸੱਚ ਬੇਸਮਾਲ ਮਾਰਿਆ ਨਾ ਉਹਨਾਂ ਉਹਦੀਆਂ ਚੰਗਰਾਂ ਲਿਕਣੀਆਂ ਉੱਥੋਂ ਘਰੋਂ ਨੱਠੇ ਆਏ ਆ ਉਹਨਾਂ ਜਦੋਂ ਆਣ ਕੇ ਵੇਖਿਆ ਤੇ ਜਦੋਂ ਉਹ ਮੁੰਡਾ ਉੱਥੇ ਡਿੱਗਾ ਸੀ ਉਹਨੇ ਪਿਓ ਉਹਦੇ ਵੇਖਣ ਗਿਆ ਮੁੰਡੇ ਤੋਂ ਮੁੰਡੇ ਸੱਚ ਉਹਦੇ ਵਿਚ ਬੇਸਬਾਲ ਮਾਰਿਆ ਉਹ ਤੇ ਮੋਕੇ ਤੇ ਮਰ ਗਿਆ ਇਹ ਮੈਂ ਦੇਖਿਆ ਲਾ ਘੰਟਾ ਗਿਆ ਘੰਟਾ ਗੱਡੀ ਵਾਲਾ ਫਿਰ ਮੋਕੇ ਤੇ ਫਰਾਰ ਹੋ ਗਿਆ ਉਹਨੂੰ ਮੋਕੇ ਤੇ ਫਰਾਰ ਹੋ ਗਿਆ ਉਹਨੂੰ ਗੱਡੀ ਤੇ ਉਹ ਨਾ ਫਰਾਰ ਹੋ ਗਿਆ ਹੁਣ ਪੁਲਿਸ ਆਈ ਹੈ ਗੱਡੀ ਕਿਹੜੀ ਅੰਦਾਜ਼ਾ ਹੈਗਾ ਉਹਦਾ ਨੰਬਰ ਨੋਟ ਕੀਤਾ ਹੁਣ ਉਹ ਮੁੰਡੇ ਨੇ ਨੋਟ ਕੀਤਾ ਸੀ ਨੰਬਰ ਉਹ ਉਹਨੂੰ ਮੇਰੇ ਖਿਆਲ ਅਸਤੂ ਮੈਂ ਕਹੋ ਸਕਦਾ ਸਿਫਟੀ ਹੋਏ ਕੋਈ ਚੀ ਹੋਈ ਹੈ ਨਾ ਇਹ ਮਰਨ ਵਾਲੀ ਉਮਰ ਅੰਦਾਜ਼ਾ ਹੈਗਾ ਉਹਦੀ ਉਮਰ ਤਰਕੀਬਾ ਮੇਰੇ ਖਿਆਲ 50 55 ਕੇ ਸਾਲ ਹੈ ਪਤੋ ਡੀਰੂਮ ਤੋਂ ਫੋਨ ਆਇਆ ਸੀ ਕਿ ਇੱਥੇ ਬਸੰਤ ਵਿਹਾਰ ਆ ਕਨਵਾ ਰੋਡ ਤੇ ਪੁਲ ਛਾੜੀਆਂ ਵਾਲੇ ਤੋਂ ਥੋੜਾ ਕੋ ਅੱਗੇ ਕਲੋਨੀ ਆ ਖੱਬੇ ਹੱਥ ਉਥੇ ਇੱਕ ਬਜ਼ੁਰਗ ਦੀ ਡੈਥ ਹੋਈ ਆ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀ ਤੇ ਉਥੋਂ ਪਤਾ ਲੱਗਾ ਕਿ ਉਹਦੀ ਡੈਥ ਹੋਈ ਹੈ ਇੱਥੇ ਕਿਉਂ ਚਲੜਾ ਆਇਆ ਸੀ ਇੱਥੇ ਆ ਕੇ ਮੌਕੇ ਤੇ ਵੇਖਿਆ ਜੀ ਉਹਦਾ ਲੜਕਾ ਸੀ ਜਿਹੜੇ ਮਰਨ ਵਾਲੇ ਦਾ ਨਾਮ ਜੀ ਰਾਜਕੁਮਾਰ ਸਨ ਪੂਰਨ ਚੰਦ 54 ਸਾਲ ਦੀ ਕਰੀਬ ਉਮਰ ਆ ਇਹਨਾਂ ਦੀ ਉਹਨਾਂ ਦਾ ਬੇਟਾ ਗੁਰਖਨਾਥ ਉਹ ਈ ਰਿਕਸ਼ਾ ਚਲਾਉਂਦਾ। ਉਹ ਈ ਰਿਕਸ਼ਾ ਲੈ ਕੇ ਜਦੋਂ ਆਪਣੀ ਕਲੋਨੀ ਵਿੱਚ ਐਂਟਰ ਕੀਤਾ ਕਲੋਨੀ ਦਾ ਜਿਹੜੀ ਐਂਟਰੀ ਇੱਥੇ ਸੁਨਸਾਨ ਥੋੜਾ ਹੈਗਾ ਏਰੀਆ ਲਾਈਟ ਵਗੈਰਾ ਨਹੀਂ ਗਏ ਉਹਨੇ ਦੇਖਿਆ ਕਿ ਇੱਥੇ ਇੱਕ ਸਵਿਫਟ ਗੱਡੀ ਲੱਗੀ ਸੀ ਵਾਈਟ ਕਲਰ ਦੀ। ਉਹਦੇ ਵਿੱਚ ਇੱਕ ਆਦਮੀ ਤੇ ਇੱਕ ਲੇਡੀ ਸਨ ਵਿੱਚ ਤੇ ਜਦੋਂ ਇਹਨੇ ਲਾਗੇ ਜਾ ਕੇ ਉਹਨਾਂ ਨੂੰ ਪੁੱਛਿਆ ਕਿ ਕੌਣ ਹੋ ਕਿਸ ਤਰ੍ਹਾਂ ਹੈ ਤੇ ਇੱਥੇ ਕੀ ਕਰਦੇ ਹੋ ਤੇ ਫਿਰ ਉਹ ਥੋੜੇ ਅਗਰੈਸਿਵ ਹੋ ਗਏ ਥੋੜੀ ਉਹਨਾਂ ਦੀ ਆਪਸ ਵਿੱਚ ਗੱਲਬਾਤ ਚੱਲੀ ਹੈ ਉੱਥੇ ਉਹ ਜਿਹੜਾ ਲੜਕਾ ਸੀ ਉਹਦੇ ਵਿੱਚ ਉਹ ਅਗਰੈਸਿਵ ਹੋ ਗਿਆ। ਇਨਾਂ ਦਾ ਘਰ ਲੱਗ ਗਈ ਹੈ ਇਥੋਂ ਕਰੀਬ ਜਿੱਥੇ ਮੌਕਾ ਹੋਇਆ ਉਥੋਂ ਕਰੀਬ 1.5 200 ਮੀਟਰ ਹੈ ਇਹਨਾਂ ਦੇ ਮੀਨ ਟਾਈਮ ਇਹਦੇ ਫਾਦਰ ਵੀ ਆ ਗਏ ਇਸੇ ਦੌਰਾਨ ਮੁੰਡੇ ਨੇ ਆਪਣੇ ਕਾਰ ਦੇ ਵਿੱਚੋਂ بیسਬਾਲ ਕੱਢਿਆ ਤੇ ਇਸ ਲੜਕੇ ਤੇ ਹਿੱਟ ਕਰ ਦਿੱਤਾ ਸਿਰ ਤੇ ਉਹਦਾ ਫਾਦਰ ਅੱਗੇ ਹੋਇਆ ਤੇ ਉਹਨੂੰ ਵੀ ਬਜ਼ੁਰਗ ਨੂੰ ਉਹਦਾ ਸਿਰ ਤੇ ਹਿੱਟ ਕੀਤਾ ਬਜ਼ੁਰਗ ਉਥੇ ਡਿੱਗ ਪਿਆ ਤੇ ਇਹ ਕਾਰ ਵਾਲਾ ਆਪਣੀ ਕਾਰ ਲੈ ਕੇ ਤੇ ਲੜਕੀ ਸਮੇਤ ਇਥੋਂ ਭੱਜ ਗਿਆ ਇਸ ਲੜਕੇ ਨੇ ਆਪਣੇ ਈ ਰਿਕਸ਼ਾ ਤੇ ਆਪਣੇ ਫਾਦਰ ਨੂੰ ਜਦੋਂ ਸਿਵਲ ਹਸਪੀਟਲ ਦਾਖਲ ਕਰਾਇਆ ਤੇ ਉਥੇ ਡਾਕਟਰਸ ਨੇ ਦੇਖਿਆ ਕਿ ਉਹ ਬਜ਼ੁਰਗ ਦੀ ਡੈਥ ਹੋ ਚੁੱਕੀ ਹੈ ਜੋ ਇਹਨਾਂ ਨੇ ਆਪਣਾ ਕੇਸ ਰਜਿਸਟਰਡ ਕਰ ਰਹੇ ਆ ਜੀ ਤੇ ਲੜਕੇ ਜਿਹੜਾ ਗੁਰਕਨਾਥ ਆ ਉਹਦੇ ਬਿਆਨਾਂ ਤੇ ਪਰਚਾ ਦਰਜ ਕਰਾਂਗੇ ਤੇ ਜੋ ਉਹਨਾਂ ਨੇ ਡਿਟੇਲਸ ਗੱਡੀ ਦੀਆਂ ਯਾਰ ਦਿੱਤੀਆਂ ਬਾਕੀ ਡਿਟੇਲਸ ਉਹਦੇ ਬੇਸ ਤੇ ਅਸੀਂ ਬੜੀ ਜਲਦੀ ਟ੍ਰੇਸ ਕਰਕੇ ਤੇ ਅਸਲੀ ਦੋਸ਼ੀ ਨੂੰ ਫੜ ਲੈਣਗੇ